ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਪੇਟ ਚੋਂ ਦੋ ਭੈਣਾਂ ਜੰਮੀਆਂ ਤੇ ਇੱਕ ਭੈਣ ਡੈਣ ਬਣ ਗਈ ਤੇ ਇੱਕ ਭੈਣ ਆਪਦੇ ਪੇਕੇ ਘਰ ਨੂੰ ਬਚਾਉਣ ਲਈ ਜਾਨ ਤਲੀ ਤੇ ਰੱਖ ਲੈਂਦੀ ਆ। ਇਹੋ ਜਿਹਾ ਕੀ ਹੁੰਦਾ, ਆਜੋ ਕਰਦੇ ਆਂ ਸਾਰੀ ਗੱਲਬਾਤ। ਜਿਹੜੇ ਬਾਈ ਦੀ ਇਹ ਕਹਾਣੀ ਆ, ਇਸ ਟਾਈਮ ਤਾਂ ਉਹ ਗੱਭਰੂ ਜਵਾਨ ਹੋ ਚੁੱਕਿਆ, ਬਾਈ ਦਾ ਵਿਆਹ ਵੀ ਹੋ ਚੁੱਕਿਆ, ਪਰ ਆਪਾਂ ਇਹ ਕਹਾਣੀ ਦੀ ਸ਼ੁਰੂਆਤ ਕਰਦੇ ਆਂ ਉਹਦੇ ਬਚਪਨ ਤੋਂ। ਬਾਈ ਕਹਿੰਦਾ ਮੇਰੇ ਦਾਦੇ ਦੇ ਕੋਲ ਤੀਹ ਕਿੱਲੇ ਜ਼ਮੀਨ ਦੇ ਸੀਗੇ ਤੇ ਮੇਰਾ ਜਿਹੜਾ ਪਿਓ ਸੀ ਉਹ ਕੱਲਾ ਕੱਲਾ ਪੁੱਤ ਸੀਗਾ ਤੇ ਦੋ ਮੇਰੇ ਪਿਓ ਦੀਆਂ ਭੈਣਾਂ ਸੀ, ਮਤਲਬ ਕਿ ਦੋ ਮੇਰੀਆਂ ਭੂਆ ਸੀ ਜੋ ਮੇਰੇ ਪਿਓ ਤੋਂ ਵੱਡੀਆਂ ਸੀਗੀਆਂ। ਜਦੋਂ ਕਹਿੰਦਾ ਮੇਰੀਆਂ ਭੂਆ ਪੰਦਰਾਂ ਸੋਲਾਂ ਸੋਲਾਂ ਸਾਲਾਂ ਦੀਆਂ ਹੁੰਦੀਆਂ ਨੇ ਤੇ ਮੇਰੀ ਦਾਦੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ। ਜਿਹੜਾ ਮੇਰਾ ਪਿਓ ਸੀਗਾ ਉਹ ਮੇਰੀਆਂ ਭੂਆ ਨਾਲੋਂ ਸੱਤ ਅੱਠ ਸਾਲ ਛੋਟਾ ਸੀਗਾ। ਚਲੋ ਜੀ, ਕਹਿੰਦਾ ਮੇਰੇ ਦਾਦੇ ਨੇ ਮੇਰੀਆਂ ਭੂਆ ਦਾ ਵਿਆਹ ਕਰਤਾ, ਬਹੁਤ ਚੰਗੇ ਘਰਾਂ ਦੇ ਵਿੱਚ ਵਿਆਹ ਹੋਇਆ ਉਹਨਾਂ ਦਾ ਵੀ। ਤੇ ਉਸ ਤੋਂ ਬਾਅਦ ਜਦੋਂ ਮੇਰਾ ਪਿਓ ਕਹਿੰਦਾ ਵੀਹਾਂ ਕੁ ਸਾਲਾਂ ਦਾ ਹੁੰਦਾ ਤੇ ਮੇਰਾ ਦਾਦਾ ਵਿਆਹ ਕਰ ਦਿੰਦਾ ਛੋਟੀ ਉਮਰ ਦੇ ਵਿੱਚ ਹੀ, ਵੀ ਮੇਰਾ ਕੀ ਪਤਾ ਹਨਾ, ਮੈਂ ਬਜ਼ੁਰਗ ਹੋਇਆ ਪਿਆ, ਵੀ ਮੈਂ ਆਪਦੇ ਪੁੱਤ ਦਾ ਵਿਆਹ ਕਰਨਾ ਆਪਦੇ ਹੱਥਾਂ ਨਾਲ। ਚਲੋ ਜੀ, ਜਦੋਂ ਮੇਰੇ ਪਿਓ ਦਾ ਵਿਆਹ ਕਰ ਦਿੰਦਾ ਤੇ ਮੇਰੇ ਪਿਓ ਦੇ ਵਿਆਹ ਤੋਂ ਤਿੰਨ ਕੁ ਮਹੀਨਿਆਂ ਬਾਅਦ ਮੇਰੇ ਦਾਦੇ ਨੂੰ ਅਟੈਕ ਹੁੰਦਾ ਰਾਤ ਨੂੰ ਤੇ ਸੁੱਤਾ ਹੀ ਸੌਂ ਜਾਂਦਾ, ਸਵੇਰੇ ਉੱਠਿਆ ਨੂੰ ਪਤਾ ਲੱਗਦਾ ਵੀ ਉਹ ਵੀ ਦੁਨੀਆ ਤੋਂ ਚਲਾ ਗਿਆ। ਚਲੋ ਜੀ, ਜਿਹੜੀ ਜ਼ਮੀਨ ਹੁੰਦੀ ਆ ਉਹ ਸਾਰੀ ਕਹਿੰਦਾ ਤੀਹ ਦੇ ਤੀਹ ਕਿੱਲੇ ਮੇਰੇ ਦਾਦੇ ਦੇ ਨਾਮ ਹੁੰਦੀ ਆ। ਉਸ ਤੋਂ ਬਾਅਦ ਉਹ ਜ਼ਮੀਨ ਤਿੰਨਾਂ ਹਿੱਸਿਆਂ ਦੇ ਵਿੱਚ ਨਾਮ ਚੜ ਜਾਂਦੀ ਆ। ਮੇਰੇ ਪਿਓ ਦੇ ਨਾਮ ਚੜ ਜਾਂਦੀ ਦਸ ਕਿੱਲੇ, ਦਸ ਕਿੱਲੇ ਮੇਰੀ ਵੱਡੀ ਭੂਆ ਦੇ ਨਾਮ ਚੜ ਜਾਂਦੀ, ਦਸ ਕਿੱਲੇ ਮੇਰੀ ਛੋਟੀ ਭੂਆ ਦੇ ਨਾਮ ਚੜ ਜਾਂਦੀ ਆ। ਚਲੋ ਜੀ, ਮੇਰਾ ਪਿਓ ਵਿਚਾਰਾ ਛੋਟਾ ਸੀ, ਜਿਵੇਂ ਭੈਣਾਂ ਕਹਿੰਦੀਆਂ ਸੀ ਉਵੇਂ ਕਰਦਾ ਸੀ, ਕਿਉਂਕਿ ਉਹ ਛੋਟਾ ਸੀ ਆਪਣੀਆਂ ਭੈਣਾਂ ਨਾਲੋਂ, ਉਹਦੀ ਭੈਣਾਂ ਦਾ ਸਤਿਕਾਰ ਬਹੁਤ ਕਰਦਾ ਸੀਗਾ। ਇੱਕ ਦਿਨ ਵੱਡੀ ਭੈਣ ਘਰੇ ਆਉਂਦੀ ਆ, ਆ ਕੇ ਕਹਿੰਦਾ ਮੇਰੇ ਫਾਦਰ ਸਾਹਿਬ ਨੂੰ ਕਹਿੰਦੀ ਆ ਵੀ ਜਿਹੜੀ ਜ਼ਮੀਨ ਆ ਉਹ ਐਂ ਕਰ ਵੀ ਮੇਰੇ ਨਾਮ ਹੀ ਚੜੀ ਹੋਈ ਆ ਦਸ ਕਿੱਲੇ, ਤੇ ਤੂੰ ਤਹਿਸੀਲ ਚੱਲ ਤੇ ਮੇਰੇ ਤੋਂ ਆਪਦੇ ਨਾਂ ਕਰਵਾ ਲਾ, ਵੀ ਕੱਲ ਨੂੰ ਮੇਰੇ ਬੱਚੇ ਜਦੋਂ ਵੱਡੇ ਹੋ ਗਏ ਕੀ ਪਤਾ ਉਹਨਾਂ ਦੇ ਦਿਲ 'ਚ ਕੀ ਗੱਲ ਆ ਜੇ ਹਨਾ, ਵੀ ਤੂੰ ਤਹਿਸੀਲੇ ਜਾ ਕੇ ਜ਼ਮੀਨ ਆਪਦੀ ਨਾਂ ਕਰਾ ਲਾ। ਤੇ ਮੈਂ ਦੂਜੀ ਛੋਟੀ ਨੂੰ ਵੀ ਕਹਿੰਦੀ ਆ ਵੀ ਉਹ ਵੀ ਆ ਜਾਂਦੀ ਆ ਤੇ ਜ਼ਮੀਨ ਅਸੀਂ ਸਾਈਨ ਕਰਕੇ ਤੈਨੂੰ ਦੇ ਜਾਂਦੇ ਆ। ਜਦੋਂ ਕਹਿੰਦਾ ਮੇਰੀ ਵੱਡੀ ਭੂਆ ਛੋਟੀ ਭੂਆ ਨੂੰ ਫੋਨ ਕਰਦੀ ਆ ਤਾਂ ਛੋਟੀ ਭੂਆ ਵੱਡੀ ਭੂਆ ਨੂੰ ਅੱਗੋਂ ਕਹਿੰਦੀ ਆ ਵੀ ਨਹੀਂ, ਹਜੇ ਆਪਾਂ ਇਹਨਾਂ ਨੂੰ ਜ਼ਮੀਨ ਨਹੀਂ ਦੇਣੀ, ਵੀ ਆਪਣਾ ਮਾਂ ਪਿਓ ਤਾਂ ਮੁੱਕ ਗਿਆ, ਕੱਲ ਨੂੰ ਉਹਨਾਂ ਨੇ ਆਪਾਂ ਨੂੰ ਆਈਆਂ ਨੂੰ ਟਿੱਚ ਜਾਣਿਆ ਕਰਨਾ, ਵੀ ਆਪਣੀ ਪੇਕੇ ਘਰ 'ਚ ਜਮਾਂ ਇੱਜ਼ਤ ਨਹੀਂ ਰਹਿਣੀ, ਵੀ ਕੋਈ ਨਹੀਂ ਜ਼ਮੀਨ ਹੋਰ ਹੌਲੀ ਹੌਲੀ ਦੇ ਦਿਆਂਗੇ, ਵੀ ਦੋ ਤਿੰਨ ਸਾਲਾਂ ਤੱਕ ਆਪਾਂ ਜ਼ਮੀਨ ਦੇ ਦਿਆਂਗੇ। ਵੱਡੀ ਭੂਆ ਕਹਿੰਦਾ ਮੇਰੀ ਛੋਟੀ ਭੂਆ ਨੂੰ ਬਹੁਤ ਸਮਝਾਉਂਦੀ ਆ ਪਰ ਛੋਟੀ ਭੂਆ ਨਹੀਂ ਮੰਨਦੀ। ਚਲੋ ਜੀ, ਮੇਰੀ ਵੱਡੀ ਭੂਆ ਕਹਿੰਦਾ ਸਾਈਨ ਸੂਨ ਕਰਕੇ ਤਹਿਸੀਲੇ ਜਾ ਕੇ ਜ਼ਮੀਨ ਮੇਰੇ ਪਿਓ ਦੇ ਨਾਂ ਕਰਾ ਦਿੰਦੀ ਆ। ਮੇਰੇ ਪਿਓ ਕੋਲ ਟੋਟਲ ਜ਼ਮੀਨ ਹੋ ਜਾਂਦੀ ਆ ਵੀਹ ਕਿੱਲੇ, ਦਸ ਕਿੱਲੇ ਕਹਿੰਦਾ ਛੋਟੀ ਭੂਆ ਦੇ ਨਾਮ ਰਹਿ ਜਾਂਦੀ ਆ। ਕਹਿੰਦਾ ਚਲੋ ਜੀ, ਜਦੋਂ ਮੈਂ ਸੱਤਾਂ ਕੁ ਸਾਲਾਂ ਦਾ ਹੋ ਜਾਂਦਾ ਤਾਂ ਮੇਰਾ ਪਿਓ ਵੀ ਇਸ ਦੁਨੀਆ ਤੋਂ ਚਲਾ ਜਾਂਦਾ, ਉਹਦੀ ਵੀ ਮੌਤ ਹੋ ਜਾਂਦੀ ਆ। ਜਦੋਂ ਕਹਿੰਦਾ ਮੇਰੇ ਪਿਓ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜੀ ਮੇਰੀ ਛੋਟੀ ਭੂਆ ਹੁੰਦੀ ਆ, ਜਿਹਦੇ ਨਾਮ ਦਸ ਕਿੱਲੇ ਜ਼ਮੀਨ ਦੇ ਹੁੰਦੇ ਆ, ਉਹ ਬਿਲਕੁਲ ਮੁੱਕਰ ਜਾਂਦੀ ਆ। ਉਹ ਆ ਕੇ ਕਹਿੰਦਾ ਮੇਰੀ ਮਾਂ ਨੂੰ ਕਹਿੰਦੀ ਵੀ ਮੈਂ ਤਾਂ ਆਪਦਾ ਹਿੱਸਾ ਲੈ ਕੇ ਜਾਣਾ, ਮੇਰੇ ਨਾਂ ਜ਼ਮੀਨ ਬੋਲਦੀ ਆ, ਮੇਰੀ ਜ਼ਮੀਨ ਛੱਡੋ, ਦੱਸੋ ਮੈਨੂੰ ਕਿਹੜੇ ਪਾਸਿਓਂ ਵੰਡ ਕੇ ਦੇਣੀ ਆ। ਕਹਿੰਦਾ ਹੁਣ ਮੇਰੀ ਮਾਂ ਵਿਚਾਰੀ ਟੁੱਟ ਚੁੱਕੀ ਸੀ ਹਨਾ, ਮੈਂ ਹਜੇ ਸੱਤਾਂ ਕੁ ਸਾਲਾਂ ਦਾ ਸੀਗਾ, ਨਾ ਮੇਰਾ ਦਾਦਾ ਸੀ, ਨਾ ਮੇਰੀ ਦਾਦੀ ਸੀ, ਨਾ ਮੇਰਾ ਪਿਓ ਰਿਹਾ, ਅਸੀਂ ਘਰ 'ਚ ਮਾਂ ਪੁੱਤ ਇਕੱਲੇ ਰਹਿ ਗਏ ਬਸ। ਚਲੋ ਜੀ, ਕਹਿੰਦਾ ਉਹ ਵਿਚਾਰੀ ਜਨਾਨੀ ਨੇ ਕੀ ਬੋਲਣਾ ਸੀਗਾ ਹਨਾ, ਹਜੇ ਮੈਂ ਸੱਤਾਂ ਕੁ ਸਾਲਾਂ ਦਾ ਸੀਗਾ। ਹਾਂ, ਕਹਿੰਦਾ ਫਿਰ ਇੱਕ ਦਿਨ ਮੇਰੀ ਵੱਡੀ ਭੂਆ ਸਾਡੇ ਘਰੇ ਆਉਂਦੀ ਆ ਤੇ ਆ ਕੇ ਕਹਿੰਦਾ ਮੇਰੀ ਮਾਂ ਦੀਆਂ ਪੈਰਾਂ ਦੇ ਵਿੱਚ ਚੁੰਨੀ ਧਰ ਦਿੰਦੀ ਆ ਤੇ ਇੱਕ ਗੱਲ ਕਹਿੰਦੀ ਆ ਕਿ ਹੁਣ ਜੇ ਤੂੰ ਇਸ ਪੇਕੇ ਘਰ ਨੂੰ ਜਿਉਂਦਾ ਰੱਖਣਾ ਤਾਂ ਤੈਨੂੰ ਇਸ ਘਰ ਦੇ ਵਿੱਚ ਰਹਿਣਾ ਪੈਣਾ, ਵੀ ਜੇ ਤੂੰ ਮੇਰੀ ਭਰਜਾਈ ਆ ਤਾਂ ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਤੂੰ ਆਪਦੇ ਪੇਕਿਆਂ ਪਿੱਛੇ ਲੱਗ ਕੇ ਹੋਰ ਵਿਆਹ ਨਾ ਕਰਾਈਂ, ਨਹੀਂ ਤੇ ਇਹ ਘਰ ਤਬਾਹ ਹੋ ਜਾਊਗਾ, ਇਹ ਜ਼ਮੀਨ ਜਾਇਦਾਦ ਸਾਰੇ ਸ਼ਰੀਕ ਨੱਪ ਜਾਣਗੇ ਤੇ ਆ ਮੇਰਾ ਫੁੱਲਾਂ ਵਰਗਾ ਭਤੀਜਾ ਰੁੱਲ ਜਾਊਗਾ ਗਲੀਆਂ ਦੇ ਵਿੱਚ, ਵੀ ਮੈਂ ਤੇਰੇ ਅੱਗੇ ਹੱਥ ਜੋੜਦੀ ਆਹ ਕੰਮ ਨਾ ਕਰੀਂ। ਕਹਿੰਦਾ ਚਲੋ ਜੀ, ਮੇਰੀ ਮਾਂ ਨੇ ਉਹ ਗੱਲ ਪੱਲੇ ਬੰਨ੍ਹ ਲਈ ਵੀ ਮੈਂ ਹੋਰ ਵਿਆਹ ਨਹੀਂ ਕਰਾਉਣਾ, ਵੀ ਮੈਂ ਇਸ ਪੁੱਤ ਦੇ ਸਹਾਰੇ ਆਪਦੀ ਜ਼ਿੰਦਗੀ ਕੱਟਣੀ ਹੈ। ਚਲੋ ਕਹਿੰਦਾ ਮੇਰੇ ਮਾਮਿਆਂ ਨੇ ਥੋੜਾ ਬੜਾ ਜ਼ੋਰ ਪਾਇਆ ਵੀ ਤੂੰ ਹਜੇ ਵਿਆਹ ਕਰਾ ਲਾ, ਤੂੰ ਜਵਾਨ ਆ। ਪਰ ਮੇਰੀ ਭੂਆ ਦੀ ਗੱਲ ਮੇਰੀ ਮਾਂ ਨੇ ਕਹਿੰਦਾ ਪੱਲੇ ਬੰਨ੍ਹ ਲਈ ਸੀ ਵੀ ਮੇਰਾ ਸਾਰਾ ਕੁਝ ਮੇਰਾ ਪੁੱਤ ਹੀ ਆ, ਵੀ ਮੈਂ ਹੋਰ ਵਿਆਹ ਨਹੀਂ ਕਰਾਉਣਾ। ਕਹਿੰਦਾ ਜਿਹੜੀ ਮੇਰੀ ਵੱਡੀ ਭੂਆ ਸੀ ਉਹ ਸਰਕਾਰੀ ਨੌਕਰੀ ਵੀ ਕਰਦੀ ਸੀ, ਉਹ ਟੀਚਰ ਲੱਗੀ ਹੋਈ ਸੀ, ਉਹ ਘਰੋਂ ਵੀ ਕਹਿੰਦਾ ਚੰਗੀ ਸਰਦੀ ਵਰਦੀ ਸੀ ਉਹ। ਕਹਿੰਦੇ ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਜਿਹੜੀ ਮੇਰੀ ਛੋਟੀ ਭੂਆ ਹੁੰਦੀ ਆ ਉਹ ਜ਼ਮੀਨ ਚੋਂ ਹਿੱਸਾ ਲੈ ਕੇ ਦਸ ਕਿੱਲੇ ਵੰਡਾ ਕੇ ਸਾਈਡ ਤੇ ਕਰ ਲੈਂਦੀ ਆ। ਮੇਰੀ ਵੱਡੀ ਭੂਆ ਵੀ ਬਥੇਰਾ ਜ਼ੋਰ ਲਾਉਂਦੀ ਵੀ ਤੂੰ ਆਹ ਕੰਮ ਨਾ ਕਰ, ਵੀ ਤੇਰੇ ਕੋਲੇ ਘਰੇ ਸਾਰਾ ਕੁਝ ਜ਼ਮੀਨ ਜਾਇਦਾਦ ਹੈਗੀ ਆ, ਤੇਰਾ ਕੱਲਾ ਕੱਲਾ ਪੁੱਤ ਆ, ਤੂੰ ਕਾਹਦੇ ਵਾਸਤੇ ਆ ਕੋਈ ਸਾਰਾ ਕੁਝ ਕਰਦੀ ਫਿਰਦੀ ਆ। ਪਰ ਕਹਿੰਦਾ ਉਹ ਦੋਵੇਂ ਜੀ ਬੜੇ ਲਾਲਚੀ ਹੁੰਦੇ, ਮੇਰਾ ਫੁੱਫੜ ਵੀ ਬੜਾ ਲਾਲਚੀ ਹੁੰਦਾ, ਮੇਰੀ ਭੂਆ ਵੀ ਬੜੀ ਲਾਲਚੀ ਹੁੰਦੀ। ਉਹ ਦਸ ਕਿੱਲੇ ਜ਼ਮੀਨ ਲੈ ਕੇ ਸਾਡੇ ਪਿੰਡੋਂ ਵੇਚ ਕੇ ਆਪਦੇ ਪਿੰਡ ਜਾ ਕੇ ਜ਼ਮੀਨ ਹੋਰ ਬਣਾ ਲੈਂਦੇ ਆ। ਚਲੋ ਜੀ, ਕਹਿੰਦਾ ਉਸ ਤੋਂ ਬਾਅਦ ਕੀ ਭਾਣਾ ਵਾਪਰਿਆ ਕਿ ਮੇਰੀ ਵੱਡੀ ਭੂਆ ਦੇ ਦੋ ਪੁੱਤ ਸਨ, ਤਾਂ ਮੇਰੇ ਫੁੱਫੜ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ। ਤਾਂ ਮੇਰੀ ਭੂਆ ਵੀ ਵਿਚਾਰੀ ਘਰ 'ਚ ਇਕੱਲੀ ਰਹਿ ਜਾਂਦੀ ਹੈ, ਇੱਕ ਉਹਦੀ ਸੱਸ ਹੁੰਦੀ, ਸਹੁਰਾ ਦਾ ਪਹਿਲਾਂ ਨਹੀਂ ਹੁੰਦਾ, ਦੋ ਬੱਚੇ ਹੁੰਦੇ ਆ ਤੇ ਉਹ ਵੀ ਵਿਚਾਰੀ ਕੱਖਾਂ ਤੋਂ ਹੌਲੀ ਹੋ ਕੇ ਬਹਿ ਜਾਂਦੀ ਹੈ। ਉਸ ਤੋਂ ਬਾਅਦ ਕੀ ਹੁੰਦਾ ਕਿ ਮੇਰੀ ਭੂਆ ਇਹ ਸੋਚਦੀ ਆ ਵੀ ਹੁਣ ਮੈਂ ਵੀ ਇਕੱਲੀ ਰਹਿ ਗਈ ਤੇ ਮੇਰੀ ਭਰਜਾਈ ਵੀ ਉੱਥੇ ਇਕੱਲੀ ਬੈਠੀ ਆ, ਕਿਉਂਕਿ ਸਾਡੇ ਕੋਲ ਕਦੇ ਕੋਈ ਮਾਮਾ ਆ ਜਾਂਦਾ ਸੀ, ਉਹ ਹਫਤਾ ਲਾ ਜਾਂਦਾ ਸੀ, ਕਦੇ ਕੋਈ ਮਾਮਾ ਆ ਜਾਇਆ ਕਰੇ, ਹਫਤਾ ਲਾ ਜਾਇਆ ਕਰੇ। ਤੇ ਮੇਰੇ ਮਾਮਿਆਂ ਨੂੰ ਮੇਰੀ ਮਾਂ ਕਹਿੰਦਾ ਰੋਕਦੀ ਹੁੰਦੀ ਸੀ ਵੀ ਸਾਡਾ ਸ਼ਰੀਕਾ ਕਬੀਲਾ ਬੜਾ ਗੰਦਾ, ਤੁਸੀਂ ਇੱਥੇ ਨਾ ਆਇਆ ਕਰੋ, ਵੀ ਕੱਲ ਨੂੰ ਕੋਈ ਤੁਹਾਡਾ ਨੁਕਸਾਨ ਨਾ ਕਰ ਜਾਣ ਕਿਤੇ। ਚਲੋ ਜੀ, ਕਹਿੰਦਾ ਮੇਰੀ ਮੇਰੀ ਵੱਡੀ ਭੂਆ ਨੇ ਆਪਦੇ ਪੇਕੇ ਘਰ ਨੂੰ ਬਚਾਉਣ ਲਈ, ਕਹਿੰਦਾ ਮੇਰੀ ਜ਼ਮੀਨ ਨੂੰ ਬਚਾਉਣ ਲਈ ਕੀ ਕੀਤਾ ਕਿ ਆਪਦੀ ਟਰਾਂਸਫਰ ਸਾਡੇ ਪਿੰਡਾਂ ਦੇ ਨੇੜੇ ਕਰਾ ਲਈ ਤੇ ਇੱਥੇ ਆ ਕੇ ਸਾਡੇ ਘਰੇ ਰਹਿਣ ਲੱਗ ਗਈ। ਆਪਦੀ ਜ਼ਮੀਨ ਤਾਂ ਕਹਿੰਦਾ ਉਹ ਫੁੱਫੜ ਦੀ ਮੌਤ ਤੋਂ ਬਾਅਦ ਠੇਕੇ ਦੇਣ ਲੱਗ ਗਏ ਸੀਗੇ।
ਕਹਿੰਦਾ ਜਦੋਂ ਮੇਰੀ ਭੂਆ ਸਾਡੇ ਪਿੰਡ ਆ ਕੇ ਸਾਡੇ ਘਰੇ ਰਹਿਣ ਲੱਗ ਜਾਂਦੀ ਆ, ਉਸ ਤੋਂ ਬਾਅਦ ਮੇਰੀ ਭੂਆ ਕਹਿੰਦੀ ਆ ਵੀ ਆਪਾਂ ਜ਼ਮੀਨ ਠੇਕੇ ਤੇ ਦਿਆ ਕਰਨੀ ਆ, ਪਰ ਇੱਕ ਬੰਦੇ ਨੂੰ ਹਮੇਸ਼ਾ ਠੇਕੇ ਤੇ ਨਹੀਂ ਦਿਆ ਕਰਨੀ, ਵੀ ਆਏ ਸਾਲ ਅਲੱਗ-ਅਲੱਗ ਬੰਦਿਆਂ ਨੂੰ ਦਿਆ ਕਰਨੀ ਆ, ਕਿਤੇ ਕੱਲ੍ਹ ਨੂੰ ਕੋਈ ਕਬਜ਼ਾ ਕਰ ਗਿਆ ਤਾਂ ਆਪਾਂ ਤੰਗ ਹੋਵਾਂਗੇ। ਕਹਿੰਦਾ ਚਲੋ ਜਿਹੜਾ ਸਾਡਾ ਸ਼ਰੀਕਾ ਕਬੀਲਾ ਸੀ, ਉਹਨਾਂ ਨੇ ਸਾਡੀ ਜ਼ਮੀਨ ਠੇਕੇ ਤੇ ਨਾ ਚੜ੍ਹਨ ਦਿੱਤੀ, ਪਰ ਮੇਰੀ ਭੂਆ ਨੇ ਇਹ ਗੱਲ ਕਹਿਤੀ ਮੇਰੀ ਮਾਂ ਨੂੰ, ਬੇਸ਼ੱਕ ਦੀ ਠੇਕੇ ਤੇ ਚੜ੍ਹੇ ਨਾ ਚੜ੍ਹੇ, ਬੇਸ਼ੱਕ ਦੀ ਖਾਲੀ ਪਈ ਰਵੇ, ਪਰ ਆਪਾਂ ਸ਼ਰੀਕਾਂ ਨੂੰ ਜ਼ਮੀਨ ਨਹੀਂ ਦੇਣੀ ਠੇਕੇ ਤੇ ਵਾਹੁਣ ਲਈ। ਜੇ ਕੱਲ੍ਹ ਨੂੰ ਇਹ ਕਬਜ਼ਾ ਕਰਕੇ ਆਪਣੇ ਬੁੜੀਆਂ ਤੋਂ ਕਬਜ਼ਾ ਨਹੀਂ ਛਡਾਇਆ ਜਾਣਾ, ਆਪਾਂ ਰੁੱਲ ਜਾਵਾਂਗੇ। ਚਲੋ ਜੀ, ਕਹਿੰਦਾ ਦੋ ਤਿੰਨ ਸਾਲ ਸਾਡੀ ਜ਼ਮੀਨ ਖਾਲੀ ਪਈ ਰਹਿੰਦੀ ਆ, ਮੇਰੀ ਭੂਆ ਦੀ ਤਨਖਾਹ ਆਉਂਦੀ ਆ, ਮੇਰੀ ਭੂਆ ਦੀ ਜ਼ਮੀਨ ਦਾ ਠੇਕਾ ਆਉਂਦਾ, ਉਹ ਵਿਚਾਰੀ ਉਹ ਸਾਰਾ ਕੁਝ ਘਰ ਦੇ ਵਿੱਚ ਵਰਤਦੀ ਆ, ਇੱਕੋ ਚੁੱਲ੍ਹੇ ਤੇ ਸਾਡੀਆਂ ਰੋਟੀਆਂ ਬਣਦੀਆਂ, ਸਾਰਾ ਕੁਝ ਇੱਕੋ ਚੱਲਦਾ, ਸਾਡਾ ਇੱਕੋ ਪਰਿਵਾਰ ਬਣ ਜਾਂਦਾ। ਕਹਿੰਦਾ ਜਿਹੜੀ ਮੇਰੀ ਭੂਆ ਸੀ ਉਹ ਦਿਮਾਗੀ ਤੌਰ ਤੇ ਬੜੀ ਚੁਸਤ ਚਲਾਕ ਸੀ, ਬੜੀ ਧੜੱਲੇਦਾਰ ਜਨਾਨੀ ਸੀ ਉਹ। ਕਹਿੰਦੀ ਫਿਰ ਮੇਰੀ ਭੂਆ ਨੇ ਮੇਰੀ ਮਾਂ ਨੂੰ ਮੱਤ ਦਿੱਤੀ ਕਿ ਤੇਰਾ ਇੱਕੋ ਇੱਕ ਪੁੱਤ ਆ, ਦੋ ਪੁੱਤ ਮੇਰੇ ਆ, ਆਪਣਾ ਸ਼ਰੀਕਾ ਬੜਾ ਗੰਦਾ, ਕਿਤੇ ਜ਼ਮੀਨ ਦੇ ਲਾਲਚ ਚ ਆ ਕੇ ਆਪਣੇ ਜਵਾਕਾਂ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਣ, ਆਪਾਂ ਜਵਾਕਾਂ ਨੂੰ ਕਿਤੇ ਦੂਰ ਪੜ੍ਹਨ ਪਾ ਦਈਏ। ਕਹਿੰਦਾ ਚਲੋ ਜੀ, ਮੇਰੀ ਮਾਂ ਮੇਰੀ ਭੂਆ ਦੀ ਗੱਲ ਬਹੁਤ ਮੰਨਦੀ ਸੀਗੀ। ਤਾਂ ਕਹਿੰਦਾ ਦੋਵੇਂ ਬੁੜੀਆਂ ਬੱਸ ਤੇ ਚੜ੍ਹੀਆਂ, ਜਾ ਕੇ ਲੁਧਿਆਣੇ ਸ਼ਹਿਰ ਦੇ ਵਿੱਚ ਕਿਸੇ ਸਕੂਲ ਲੱਭਿਆ, ਉੱਥੇ ਸਾਡਾ ਨਾਮ ਦਾਖਲ ਕਰਾ ਕੇ ਸਾਨੂੰ ਹੋਸਟਲ ਦੇ ਵਿੱਚ ਪਾ ਦਿੱਤਾ। ਕਹਿੰਦਾ ਅਸੀਂ ਘੱਟੋ ਘੱਟ ਦਸ ਸਾਲ ਹੋਸਟਲ ਦੇ ਵਿੱਚ ਪੜ੍ਹੇ ਹੋਵਾਂਗੇ। ਕਹਿੰਦਾ ਹੋਸਟਲ ਦਾ ਖਰਚਾ ਸਾਰਾ ਕੁਝ ਭਰਨ ਦੇ ਲਈ ਕਹਿੰਦਾ ਮੇਰੇ ਭੂਆ ਦੀ ਅੱਧਾ ਕਿੱਲਾ ਜ਼ਮੀਨ ਵੀ ਵਿਕ ਗਈ ਸੀ। ਕਹਿੰਦਾ ਰੋਡ ਦੇ ਨਾਲ ਲੱਗਦੀ ਚੰਗੇ ਰੇਟ ਤੇ ਵੇਚਤੀ ਵੀ ਚੱਲ ਜਵਾਕ ਪੜ੍ਹ ਜਾਣੇ, ਕੋਈ ਗੱਲ ਨਹੀਂ, ਅੱਧਾ ਕਿੱਲਾ ਜ਼ਮੀਨ ਫੇਰ ਬਣ ਜਾਊਗੀ। ਕਹਿੰਦਾ ਉਸ ਤੋਂ ਬਾਅਦ ਘਰ 'ਚ ਦੋਵੇਂ ਬੁੜੀਆਂ ਰਹਿ ਗਈਆਂ ਇਕੱਲੀਆਂ। ਚੱਲ ਮੇਰਾ ਕਹਿੰਦਾ ਮਾਮਾ ਕਦੇ ਕਦੇ ਗੇੜਾ ਇੱਥੇ ਮਾਰ ਜਾਂਦਾ ਸੀਗਾ, ਕਦੇ ਮੇਰੀ ਨਾਨੀ ਆ ਜਾਂਦੀ ਸੀ ਇਹਨਾਂ ਦੇ ਕੋਲ। ਕਹਿੰਦਾ ਫੇਰ ਮੇਰੀ ਭੂਆ ਨੇ ਅਸਲੇ ਦਾ ਲਾਇਸੈਂਸ ਬਣਵਾਇਆ ਰਫਲ ਲਈ। ਕਹਿੰਦਾ ਮੇਰੀ ਭੂਆ ਨੇ ਇੰਨੇ ਕੁ ਧੜੱਲੇ ਨਾਲ ਮੰਨ ਲਓ ਆਪਦੀ ਜ਼ਿੰਦਗੀ ਕੱਟੀ ਕਿ ਸ਼ਰੀਕਾਂ ਦੀ ਹਿੰਮਤ ਨਹੀਂ ਸੀ ਕਿ ਕੋਈ ਅੱਖ ਕਰਕੇ ਵੀ ਸਾਡੇ ਘਰ ਵੱਲ ਦੇਖ ਜਾ ਕਰੇ। ਕਹਿੰਦਾ ਚਲੋ ਜੀ, ਓਨੇ ਟਾਈਮ ਨੂੰ ਮੈਂ ਗੱਭਰੂ ਜਵਾਨ ਹੋ ਗਿਆ, ਮੇਰੀ ਭੂਆ ਦੇ ਪੁੱਤ ਗੱਭਰੂ ਜਵਾਨ ਹੋ ਗਏ। ਤੇ ਕਹਿੰਦੇ ਵੀ ਉਸ ਤੋਂ ਬਾਅਦ ਜਦੋਂ ਮੇਰਾ ਵਿਆਹ ਹੁੰਦਾ ਤਾਂ ਮੇਰੀ ਭੂਆ ਕਹਿੰਦੀ, ਲੈ ਪੁੱਤ, ਤੈਨੂੰ ਜ਼ਮੀਨ ਜਾਇਦਾਦ ਵਾਲਾ ਕਰ ਚੱਲੀ ਆਂ, ਬੇਸ਼ੱਕ ਮੇਰੀ ਸਾਰੀ ਉਮਰ ਲੰਘ ਗਈ ਤੁਹਾਡੇ ਘਰ ਦੇ ਵਿੱਚ ਹਨਾ, ਪਰ ਮੈਂ ਇਸ ਪੇਕੇ ਘਰ ਨੂੰ ਹਮੇਸ਼ਾ ਵਸਦਾ ਵੇਖਣਾ ਚਾਹੁੰਦੀ ਸੀ, ਆਪਦੇ ਪਿਓ ਦੇ ਘਰ ਨੂੰ ਹਮੇਸ਼ਾ ਆਬਾਦ ਵੇਖਣਾ ਚਾਹੁੰਦੀ ਸੀ, ਆਪਦੇ ਭਰਾ ਦੇ ਘਰ ਨੂੰ ਫੁੱਲਾਂ ਵਾਂਗੂ ਖਿੜਿਆ ਦੇਖਣਾ ਚਾਹੁੰਦੀ ਸੀ। ਕਹਿੰਦਾ ਮੇਰੇ ਵਿਆਹ ਤੋਂ ਬਾਅਦ ਮੇਰਾ ਵਿਆਹ ਕਰਦੀ ਆ ਮੇਰੀ ਭੂਆ ਪੂਰੀ ਜ਼ਿੰਮੇਵਾਰੀ ਦੇ ਨਾਲ, ਮੇਰੀ ਮਾਂ ਵੀ ਪੂਰੀ ਜ਼ਿੰਮੇਵਾਰੀ ਨਾਲ ਮੇਰਾ ਵਿਆਹ ਕਰਦੀ ਆ। ਮੇਰੇ ਵਿਆਹ ਤੋਂ ਕਹਿੰਦਾ ਹਫ਼ਤੇ ਬਾਅਦ ਫਿਰ ਭੂਆ ਆਪਦਾ ਸਾਰਾ ਸਮਾਨ ਲੱਦ ਲਦਾ ਕੇ ਆਪਦੇ ਪਿੰਡ ਚਲੀ ਜਾਂਦੀ ਆ। ਕਹਿੰਦਾ ਮੈਂ ਉਸ ਭੂਆ ਦਾ ਦੇਣ ਸਾਰੀ ਉਮਰ ਨਹੀਂ ਦੇ ਸਕਦਾ ਜਿਹਨੇ ਆਪਦਾ ਘਰ ਛੱਡ ਕੇ ਦਸ ਪੰਦਰਾਂ ਸਾਲ ਆ ਕੇ ਸਾਡੇ ਬੂਹੇ ਤੇ ਬੈਠੀ ਰਹੀ, ਸਿਰਫ ਇੱਕ ਮੈਨੂੰ ਜਵਾਨ ਕਰਨ ਲਈ, ਮੇਰੀ ਜ਼ਮੀਨ ਨੂੰ ਬਚਾਉਣ ਲਈ, ਮੇਰਾ ਘਰ ਬਚਾਉਣ ਲਈ। ਕਿਉਂਕਿ ਭੂਆ ਕਹਿੰਦਾ ਇਸ ਗੱਲ ਤੋਂ ਡਰਦੀ ਸੀ ਕਿ ਕਿਤੇ ਕੋਈ ਮੇਰੀ ਭਰਜਾਈ ਦੇ ਕੰਨ ਨਾ ਭਰ ਦੇਵੇ, ਇਹਨੂੰ ਕੋਈ ਪਿੱਛੇ ਨਾ ਲਾ ਲੇ, ਇਹ ਕਿਤੇ ਗਾਂਹ ਨਾ ਵਿਆਹ ਕਰਾ ਲੇ, ਜੇ ਇਹਨੇ ਗਾਂਹ ਵਿਆਹ ਕਰਾ ਲਿਆ ਤਾਂ ਸਾਰਾ ਘਰ ਖੇਹ ਮਿੱਟੀ ਹੋ ਜਾਊਗਾ। ਇਸ ਕਰਕੇ ਮੇਰੀ ਭੂਆ ਆ ਕੇ ਆਪਦੇ ਪੇਕਿਆਂ ਦੇ ਘਰ 'ਚ ਰਹਿਣ ਲੱਗੀ, ਕਹਿੰਦਾ ਸਾਰਾ ਕੁਝ ਛੱਡ ਛਡਾ ਕੇ।
ਕਹਿੰਦਾ ਤੇ ਜਿਹੜੀ ਭੂਆ ਕਹਿੰਦਾ ਹਿੱਸਾ ਲੈ ਗਈ ਸੀ ਜ਼ਮੀਨ ਦੇ ਵਿੱਚੋਂ, ਕਹਿੰਦਾ ਉਹਦਾ ਪੁੱਤ ਹੁਣ ਸਿਰੇ ਦਾ ਨਸ਼ੇੜੀ ਬਣਿਆ ਹੋਇਆ। ਕਹਿੰਦਾ ਉਹਨੇ ਭੂਆ ਨੂੰ ਧੱਕੇ ਮਾਰ-ਮਾਰ ਕੇ ਘਰੋਂ ਕੱਢਤਾ। ਕਹਿੰਦਾ ਹੁਣ ਪਤਾ ਨਹੀਂ ਕਿਹੜੇ ਸ਼ਹਿਰ ਦੇ ਵਿੱਚ ਕਿਰਾਏ ਤੇ ਦੋਵੇਂ ਜੀ ਰਹਿੰਦੇ ਪਏ ਆ। ਤੇ ਹੁਣ ਕਹਿੰਦਾ ਬੁੱਕ ਬੁੱਕ ਰੋਂਦੀ ਆ। ਕਹਿੰਦਾ ਮੇਰੀ ਵੱਡੀ ਭੂਆ ਨੇ ਤਾਂ ਉਸੇ ਦਿਨ ਹੀ ਵਰਤਣਾ ਛੱਡਤਾ ਸੀ ਜਿਸ ਦਿਨ ਉਹ ਜ਼ਮੀਨ ਚੋਂ ਹਿੱਸਾ ਲੈ ਗਈ ਸੀ, ਅਸੀਂ ਤਾਂ ਕਹਿੰਦਾ ਵਰਤਣਾ ਹੀ ਕੀ ਸੀਗਾ। ਕਹਿੰਦਾ ਜਿਹੜੇ ਪੁੱਤ ਪਿੱਛੇ ਸਾਡੇ ਕੋਲੋਂ ਹਿੱਸਾ ਲੈ ਗਈ ਜ਼ਮੀਨ ਦਾ, ਉਸ ਪੁੱਤ ਨੇ ਕਹਿੰਦਾ ਧੱਕੇ ਮਾਰ-ਮਾਰ ਕੇ ਘਰੋਂ ਕੱਢੀ ਹੋਈ ਆ। ਕਹਿੰਦਾ ਕਹਿੰਦਾ ਹੁਣ ਪਤਾ ਨਹੀਂ ਕਿਹੜੇ ਸ਼ਹਿਰ 'ਚ ਮਕਾਨ ਕਿਰਾਏ ਤੇ ਲਿਆ ਤੇ ਉੱਥੇ ਰਹਿੰਦੀ ਆ, ਨਾਲੇ ਬੁੱਕ ਬੁੱਕ ਰੋਂਦੀ ਆ। ਤੇ ਦੇਖੋ ਕਿ ਭੈਣਾਂ ਦਾ ਭਰਾਵਾਂ ਨਾਲ ਕਿੰਨਾ ਪਿਆਰ ਹੁੰਦਾ ਕਿ ਇੱਕ ਭੈਣ ਨੇ ਆਪਦੇ ਪੇਕੇ ਘਰ ਨੂੰ ਬਚਾਉਣ ਲਈ, ਇੱਕ ਭੂਆ ਨੇ ਆਪਦੇ ਭਤੀਜੇ ਦੀ ਜ਼ਿੰਦਗੀ ਨੂੰ ਬਚਾਉਣ ਲਈ ਆਪਦੀ ਸਾਰੀ ਜ਼ਿੰਦਗੀ ਪੇਕੇ ਘਰ ਦੇ ਲੇਖੇ ਲਾਤੀ, ਆਪਦੀ ਬਦਲੀ ਕਰਾ ਲਈ ਉਸ ਪਿੰਡਾਂ ਦੇ ਨੇੜੇ, ਆਪਦੀ ਨੌਕਰੀ ਨੂੰ ਲੈ ਆਂਦਾ ਹਨਾ। ਕਿ ਇੱਕ ਔਰਤ ਹੋਣ ਦੇ ਬਾਵਜੂਦ ਵੀ ਉਹ ਟੁੱਟੀ ਨਹੀਂ, ਉਹਨੇ ਆਪਦੇ ਹੌਸਲੇ ਨੂੰ ਇੰਨਾ ਕੁ ਬੁਲੰਦ ਰੱਖਿਆ ਕਿ ਮੈਂ ਆਪਦੇ ਭਰਾ ਦੇ ਘਰ ਨੂੰ ਆਬਾਦ ਕਰਨਾ। ਕਹਿਣ ਦਾ ਮਤਲਬ ਕਿ ਜਦੋਂ ਬੰਦੇ ਦੇ ਇਰਾਦੇ ਮਜ਼ਬੂਤ ਹੋ ਜਾਣ, ਫਿਰ ਵੱਡੇ ਤੋਂ ਵੱਡਾ ਕੰਮ ਵੀ ਛੋਟਾ ਹੋ ਜਾਂਦਾ ਬਈ। ਨਹੀਂ ਤੇ ਅੱਜ ਕੱਲ ਕੁੜੀਆਂ ਦੇਖੀਆਂ ਨੇ ਹਨਾ, ਮਾੜੀ ਮਾੜੀ ਗੱਲ ਤੇ ਭੱਜ ਭੱਜ ਕੇ ਤਲਾਕ ਲੈਂਦੀਆਂ ਨੇ ਜਾਂ ਮਾੜਾ ਜਿਹਾ ਕੁਝ ਘਰ ਨੂੰ ਹੋਏ ਬੱਚੇ ਛੱਡ ਕੇ ਗਾਂਹ ਵਿਆਹ ਕਰਾ ਲੈਂਦੀਆਂ ਨੇ। ਪਰ ਪੁਰਾਣੇ ਟਾਈਮ ਦੇ ਵਿੱਚ ਬੀਬੀਆਂ ਇਹੋ ਜਿਹੀਆਂ ਵੀ ਸੀਗੀਆਂ ਜਿਹੜੀਆਂ ਸਾਰੀ ਉਮਰ ਆਪਦੇ ਬੱਚਿਆਂ ਦੇ ਲੇਖੇ ਲਾ ਦਿੰਦੀਆਂ ਸੀ, ਪਰ ਵਿਆਹ ਨਹੀਂ ਸੀ ਕਰਾਉਂਦੀਆਂ। ਉਸ ਟਾਈਮ ਤੇ ਬਾਈ ਦੀ ਮਾਂ ਵੀ ਜਵਾਨ ਸੀ, ਬਾਈ ਦੀ ਭੂਆ ਵੀ ਜਵਾਨ ਸੀ, ਜਦੋਂ ਦੋਵਾਂ ਦੇ ਸੁਹਾਗ ਉੱਜੜ ਜਾਂਦੇ ਆ, ਪਰ ਦੋਵੇਂ ਔਰਤਾਂ ਨੇ ਵਿਆਹ ਨਹੀਂ ਕਰਾਇਆ ਸਿਰਫ ਆਪਦੇ ਬੱਚਿਆਂ ਦੀ ਖਾਤਰ। ਕਹਿੰਦਾ ਹੁਣ ਮੇਰੀ ਵੱਡੀ ਭੂਆ ਦੇ ਦੋਵੇਂ ਮੁੰਡੇ ਨੌਕਰੀ ਲੱਗ ਗਏ ਸਰਕਾਰੀ, ਬਹੁਤ ਵਧੀਆ ਵਿਆਹੇ ਗਏ ਆ, ਵਧੀਆ ਜ਼ਿੰਦਗੀ ਬਤੀਤ ਕਰਦੇ ਆ। ਕਹਿੰਦਾ ਬਾਈ ਮੈਂ ਵੀ ਆਪਦੇ ਘਰੇ ਪੂਰੀ ਠਾਠ ਲੈਣਾ। ਕਹਿੰਦਾ ਮੈਂ ਨੌਕਰੀ ਤੇ ਨਹੀਂ ਲੱਗਿਆ ਕਿਉਂਕਿ ਮੈਂ ਕਹਿੰਦਾ ਬਾਹਲਾ ਪੜ੍ਹਨ ਲਿਖਣ ਦੇ ਵਿੱਚ ਇੰਟੈਲੀਜੈਂਟ ਨਹੀਂ ਸੀਗਾ। ਕਹਿੰਦਾ ਚਲੋ ਜੀ ਵੀਹ ਕਿੱਲੇ ਜ਼ਮੀਨ ਹੈਗੀ, ਆਪਦੀ ਸਰਦਾਰੀ ਕਰਦੇ ਆ, ਵਧੀਆ ਰੋਟੀ ਖਾਣ ਡਏ ਆ। ਕਹਿੰਦਾ ਪਰ ਅੱਜ ਵੀ ਸਾਡੇ ਘਰ ਦੇ ਵਿੱਚ ਹਰੇਕ ਕੰਮ ਦੇ ਵਿੱਚ ਕਹਿੰਦਾ ਵੱਡੀ ਭੂਆ ਦੀ ਸਲਾਹ ਲਈ ਜਾਂਦੀ ਹੈ। ਕਹਿੰਦਾ ਉਹ ਮੇਰੀ ਇਕੱਲੀ ਭੂਆ ਨਹੀਂ ਗੀ, ਮੇਰਾ ਪਿਓ ਵੀ ਉਹ ਆ, ਮੇਰਾ ਦਾਦੇ ਦੀ ਥਾਂ ਵੀ ਉਹ ਆ, ਮੇਰਾ ਸਾਰਾ ਕੁਝ ਕਹਿੰਦਾ ਉਹ ਆ ਵੀ ਜਿਹਨੇ ਸਾਡੇ ਘਰ ਨੂੰ ਬੰਨ੍ਹ ਕੇ ਰੱਖਿਆ। ਅੱਜ ਮੈਂ ਆਪਦੀ ਭੂਆ ਦੇ ਸਿਰ ਤੇ ਰਾਜ ਕਰਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਉਹਨਾਂ ਭੈਣਾਂ ਤੱਕ, ਉਹਨਾਂ ਭੂਆ ਤੱਕ ਪਹੁੰਚਣ ਜਿਹੜੀਆਂ ਪੇਕੇ ਘਰਾਂ ਦੇ ਵਿੱਚੋਂ ਹਿੱਸੇ ਮੰਗਦੀਆਂ ਫਿਰਦੀਆਂ ਨੇ ਜਾਂ ਹਿੱਸੇ ਲੈ ਗਈਆਂ ਭਰਾਵਾਂ ਨਾਲੋਂ ਵੰਡਾ ਕੇ। ਕਮ ਸੇ ਕਮ ਆ ਵੀਡੀਓ ਦੇਖ ਕੇ ਉਹਨਾਂ ਨੂੰ ਸ਼ਰਮ ਆ ਜੇ ਕਿ ਭਰਾਵਾਂ ਦਾ ਭੈਣਾਂ ਨਾਲ ਨੌ ਮਾਸ ਦਾ ਰਿਸ਼ਤਾ ਹੁੰਦਾ, ਆਪਦੇ ਖੂਨ ਦੇ ਰਿਸ਼ਤਿਆਂ ਨਾਲ ਇਹੋ ਜਿਹੇ ਕੰਮ ਨਹੀਂ ਕਰੀਦੇ, ਜ਼ਮੀਨਾਂ ਜਾਇਦਾਦਾਂ ਪਿੱਛੇ ਭਰਾਵਾਂ ਨਾਲ ਇਹੋ ਜਿਹੇ ਧੋਖੇ ਨਹੀਂ ਕਰੀਦੇ। ਫਿਰ ਜਿਹੜੀ ਭੂਆ ਜ਼ਮੀਨ ਵੰਡਾ ਕੇ ਲੈ ਗਈ ਸੀ ਉਹਦਾ ਨਤੀਜਾ ਦੇਖ ਲਓ ਕੀ ਹੈ। ਜਿਹੜੇ ਪੁੱਤ ਪਿੱਛੇ ਜ਼ਮੀਨ ਲੈ ਗਈ ਉਸੇ ਪੁੱਤ ਨੇ ਘਰੋਂ ਧੱਕੇ ਮਾਰ ਕੇ ਬਾਹਰ ਕੱਢਤਾ, ਹੁਣ ਕਿਰਾਏ ਤੇ ਰਹਿੰਦੀ ਫਿਰਦੀ ਹੈ। ਵੀਡੀਓ ਸ਼ੇਅਰ ਕਰ ਦਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।